ਇਸ ਤਰ੍ਹਾਂ ਲਗਾ ਲੈਣੀ ਸਾਰੇ, ਤੇ ਜਿਹੜੇ ਜ਼ਖਮ ਠੀਕ ਹੋ ਜਾਂਦੇ ਇਸ ਤਰ੍ਹਾਂ ਕਰਕੇ ਆਪਾਂ ਲਗਾ ਲੈਣੀ ਹੈ। ਫਿਰ ਆਪਾਂ ਇਸ ਤਰ੍ਹਾਂ ਕਰਕੇ ਲਿਫਾਫਾ ਪਾ ਲੈਣਾ ਉੱਪਰ। ਇਸ ਤਰ੍ਹਾਂ ਕਰਕੇ ਆਪਾਂ ਲਿਫਾਫਾ ਪਾ ਲੈਣਾ। ਫਿਰ ਆਪਾਂ ਇਸ ਤਰ੍ਹਾਂ ਕਰਕੇ ਲਿਫਾਫੇ ਦੇ ਉੱਪਰੋਂ ਦੀ ਜਰਾਬ ਪਾ ਲੈਣੀ ਆ ਤੇ ਫਿਰ ਆਪਾਂ ਸੌਂ ਜਾਣਾ ਵਾ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਪੈਰ ਸਾਫ਼ ਕਰਕੇ ਤੇ ਸੁਕਾ ਕੇ ਫਿਰ ਆਪਾਂ ਲਾ ਕੇ ਫਿਰ ਉੱਪਰ ਲਿਫਾਫਾ ਪਾ ਕੇ ਤੇ ਇਸ ਤਰ੍ਹਾਂ ਜਰਾਬ ਪਾ ਕੇ ਸੌਂ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਗੇ। ਲਓ ਜੀ, ਅੱਜ ਖਾਸ ਵੀਡੀਓ ਭੈਣਾਂ ਵਾਸਤੇ ਆ, ਕਿਉਂਕਿ ਸਿਆਲ ਸ਼ੁਰੂ ਹੋ ਗਿਆ ਤੇ ਸਾਡੇ ਹੱਥ ਪੈਰ ਜਿਹੜੇ ਫਟਣ ਲੱਗ ਪੈਂਦੇ, ਅੱਡੀਆਂ ਫਟਣ ਲੱਗ ਪੈਂਦੀਆਂ, ਪੈਰ ਹੱਥਾਂ ਦੇ ਵਿੱਚ ਤਰੇੜਾਂ ਪੈ ਜਾਂਦੀਆਂ ਤੇ ਖੂਨ ਵਗਣ ਲੱਗ ਪੈਂਦਾ ਅੱਡੀਆਂ ਦੇ ਵਿੱਚ, ਤੇ ਚੱਲਣ ਫਿਰਨ ਵਿੱਚ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਸਾਰਾ ਭਾਰ ਸਾਡਾ ਪੈਰਾਂ ਦੇ ਉੱਪਰ ਹੁੰਦਾ ਤੇ ਸਾਡੇ ਪੈਰਾਂ ਤੋਂ ਫਿਰ ਚੱਲਣਾ ਮੁਸ਼ਕਲ ਹੋ ਜਾਂਦਾ, ਜੋ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਤੇ ਆਪਾਂ ਇਹਦੇ ਵਾਸਤੇ ਅੱਜ ਘਰੇ ਕਰੀਮ ਤਿਆਰ ਕਰਾਂਗੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਯੂਜ਼ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ ਜੀ। ਕਰੀਮ ਬਣਾਉਣ ਲਈ ਲਈ ਅਸੀਂ ਮੋਮਬੱਤੀ, ਦੇਖ ਸਕਦੇ ਜੀ। ਲਓ ਜੀ, ਇੱਕ ਚਮਚ ਆਪਾਂ ਲਿਆ ਨਾਰੀਅਲ ਤੇਲ, ਇੱਕ ਚਮਚ ਸਰ੍ਹੋਂ ਦਾ ਤੇਲ, ਇੱਕ ਚਮਚ ਗ੍ਰੈਸਲੀਨ ਤੇ ਇੱਕ ਚਮਚ ਆਪਾਂ ਮੋਮਬੱਤੀ ਦਾ ਲਿਆ। ਇਸ ਮੋਮਬੱਤੀ ਤੋਂ ਅਸੀਂ ਛੋਟੇ ਛੋਟੇ ਟੁਕੜੇ ਕਰ ਲਏ ਨੇ ਤੇ ਆਪਾਂ ਇਹ ਚਾਰ ਚੀਜ਼ਾਂ ਲਈਆਂ ਨੇ ਕਰੀਮ ਬਣਾਉਣ ਵਾਸਤੇ। ਹੁਣ ਆਪਾਂ ਕਰਾਂਗੇ ਸਿਲੰਡਰ ਔਨ। ਲਓ ਜੀ, ਸਿਲੰਡਰ ਔਨ ਕਰ ਦਿੱਤਾ। ਹੁਣ ਆਪਾਂ ਪਹਿਲਾਂ ਪਾਵਾਂਗੇ ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ, ਤੇ ਗ੍ਰੈਸਲੀਨ। ਇਹਦੇ ਵਿੱਚ ਪਾਵਾਂਗੇ ਆਪਾਂ ਮੋਮਬੱਤੀ। ਵੇਖ ਸਕਦੇ ਹੋ ਕਿ ਪੂਰੀ ਪਿਘਲ ਗਈ ਆ। ਤੇ ਇਹਨੂੰ ਠੰਡਾ ਹੋਣ ਦੇਵਾਂਗੇ ਹੁਣ। ਲਓ ਜੀ, ਹੁਣ ਆਪਾਂ ਇਹਨੂੰ ਬੋਲ ਵਿੱਚ ਕੱਢ ਲਿਆ ਤੇ ਥੋੜੀ ਜੰਮ ਜੇਗੀ ਤੇ ਫਿਰ ਆਪਾਂ ਲਗਾਵਾਂਗੇ। ਲਓ ਜੀ, ਇਹ ਸਾਡੀ ਕਰੀਮ ਤਿਆਰ ਹੋ ਗਈ ਆ ਤੇ ਹੁਣ ਆਪਾਂ ਤੁਹਾਨੂੰ ਲਗਾਉਣ ਦਾ ਦੱਸਦੇ ਹਾਂ ਕਿੱਦਾਂ ਲਗਾਉਣੀ ਆ। ਪੈਰਾਂ ਨੂੰ ਪੂਰੀ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਵਾ। ਹੁਣ ਆਪਾਂ ਇਸ ਤਰ੍ਹਾਂ ਲਗਾਉਣੀ ਆ, ਇਸ ਤਰ੍ਹਾਂ ਲਗਾ ਲੈਣੀ ਸਾਰੇ।
ਬਹੁਤ ਜ਼ਿਆਦਾ ਆਰਾਮ ਮਿਲਦਾ ਇਹਦੇ ਨਾਲ ਤੇ ਜਿਹੜੇ ਜ਼ਖਮ ਠੀਕ ਹੋ ਜਾਂਦੇ। ਇਸ ਤਰ੍ਹਾਂ ਕਰਕੇ ਆਪਾਂ ਲਗਾ ਲੈਣੀ ਹੈ। ਫਿਰ ਆਪਾਂ ਇਸ ਤਰ੍ਹਾਂ ਕਰਕੇ ਲਿਫਾਫਾ ਪਾ ਲੈਣਾ ਉੱਪਰ। ਇਸ ਤਰ੍ਹਾਂ ਕਰਕੇ ਆਪਾਂ ਲਿਫਾਫਾ ਪਾ ਲੈਣਾ। ਫਿਰ ਆਪਾਂ ਇਸ ਤਰ੍ਹਾਂ ਕਰਕੇ ਲਿਫਾਫੇ ਦੇ ਉੱਪਰੋਂ ਦੀ ਜਰਾਬ ਪਾ ਲੈਣੀ ਆ ਤੇ ਫਿਰ ਆਪਾਂ ਸੌਂ ਜਾਣਾ ਵਾ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਪੈਰ ਸਾਫ਼ ਕਰਕੇ ਤੇ ਸੁਕਾ ਕੇ, ਫਿਰ ਆਪਾਂ ਲਾ ਕੇ, ਫਿਰ ਉੱਪਰ ਲਿਫਾਫਾ ਪਾ ਕੇ ਤੇ ਇਸ ਤਰ੍ਹਾਂ ਜਰਾਬ ਪਾ ਕੇ ਸੌਂ ਜਾਣਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ ਵਾ। ਤੁਹਾਨੂੰ 3 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਮਿਲ ਜੇਗਾ ਤੇ ਇਹਦੇ ਨਾਲ ਜਿਹੜੀਆਂ ਅੱਡੀਆਂ ਬਿਆਈਆਂ ਫਟੀਆਂ ਹੋਣ, ਬਹੁਤ ਜਲਦੀ ਠੀਕ ਹੋ ਜਾਂਦੀਆਂ। ਤਾਂ I hope ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਾਂਗੇ। ਤਦ ਤੱਕ ਵਾਸਤੇ ਓਕੇ, ਬਾਏ।